ਅੱਜ ਸਵੇਰੇ ਮੁਨਸ਼ੀ ਨੇ ਇਤਲਾਹ ਦਿੱਤੀ ਕਿ ਊਸ਼ਾ ਰਾਣੀ ਪਤਨੀ ਸੁਰਜੀਤ ਰਾਮ ਵਾਸੀ ਪਿੰਡ ਕਤਪਾਲੋਂ ਦੀ ਡੀਐਮਸੀ ਹਸਪਤਾਲ ਲੁਧਿਆਣਾ ਮੌਤ ਹੋ ਗਈ ਹੈ, ਜਿੱਥੇ ਮੈਂ ਆਪਣੀ ਪੁਲਿਸ ਪਾਰਟੀ ਨਾਲ ਲੁਧਿਆਣੇ ਪੁੱਜਾ, ਜਿੱਥੇ ਊਸ਼ਾ ਰਾਣੀ ਦੇ ਪੇਕੇ ਪਰਿਵਾਰ ਤੇ ਸਹੁਰੇ ਪਰਿਵਾਰ ਦੋਨੇ ਤਰ੍ਹਾਂ ਹਾਜ਼ਰ ਸੀ। ਜਿੱਥੇ ਪੁੱਛ ਪੜਤਾਲ ਕੀਤੀ ਤੇ ਪਤਾ ਲੱਗਾ ਵੀ ਜਿਹੜੀ ਊਸ਼ਾ ਰਾਣੀ ਦਾ ਕਰੀਬ ਛੇ ਸੱਤ ਸੱਤ ਸਾਲ ਪਹਿਲਾਂ ਵਿਆਹ ਕਤਪਾਲੋਂ ਹੋਇਆ ਸੀਗਾ, ਜਿਹੜੀ ਆਪਣੇ ਘਰ ਰਾਜੀ ਖੁਸ਼ੀ ਸੀ। ਸਹੁਰੇ ਪੱਖ ਵੱਲੋਂ ਕੋਈ ਤੰਗੀ ਤਰੁੱਟੀ ਨਹੀਂ ਸੀਗੀ। ਘਰ ਵਾਲਾ ਵਿਦੇਸ਼ ਗਿਆ ਸੀਗਾ। ਕੱਲ ਉਹਦੀ ਤਬੀਅਤ ਅਚਾਨਕ ਖਰਾਬ ਹੋ ਗਈ ਤੇ ਉਹਨੇ ਕੋਈ ਗੋਲੀ ਲਾਗੇ ਚੱਕ ਕੇ ਖਾ ਲਈ, ਜਿਹੜੀ ਕਿ ਕੰਨ 'ਚ ਰੱਖਣ ਵਾਲੀ ਗੋਲੀ ਸੀ। ਜਦੋਂ ਇਸ ਚੀਜ਼ ਦਾ ਅਹਿਸਾਸ ਹੋਇਆ ਵੀ ਮੈਂ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ, ਉਹਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਇਤਲਾਹ ਦਿੱਤੀ। ਉਹਨਾਂ ਨੇ ਉਹਨਾਂ ਨੂੰ ਲਿਆ ਕੇ ਅਰੋੜਾ ਹਸਪਤਾਲ ਫਿਲੌਰ ਦਾਖਲ ਕਰਾਇਆ। ਉੱਥੇ ਸ਼ਾਮ ਨੂੰ ਉਹਦੀ ਤਬੀਅਤ ਅਚਾਨਕ ਖਰਾਬ ਹੋ ਗਈ ਤੇ ਉਹਨੂੰ ਲੈ ਗਏ ਡੀਐਮਸੀ ਲੁਧਿਆਣਾ, ਜਿੱਥੇ ਉਹਦੀ ਮੌਤ ਹੋ ਗਈ। ਫਿਰ ਵੀ ਜਿਹੜੀ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਸਾਡੇ ਕੋਲ ਸਿਵਲ ਹਸਪੀਟਲ ਦੀ ਐਮਰਜੈਂਸੀ ਵਿੱਚ ਇੱਕ ਡੈੱਡ ਬੋਡੀ ਆਈ ਹੈ। ਊਸ਼ਾ ਰਾਣੀ, ਪੱਚੀ ਸਾਲ ਉਮਰ ਹੈਗੀ ਹੈ, ਵਾਈਫ ਆਫ ਸੁਰਜੀਤ ਰਾਮ ਤੇ ਕਤਪਾਲੋਂ ਦੇ ਰਹਿਣ ਵਾਲੀ ਸੀ। ਪ੍ਰੋਬਬਲੀ ਇਹ ਕੱਲ ਇਹਨੇ ਸੈਲਫੋਸ ਪੋਇਜ਼ਨਿੰਗ ਦੇ ਕਾਰਨ ਅਮ, ਅਰੋੜਾ ਹਸਪੀਟਲ ਪਹਿਲੇ ਦਾਖਲ ਹੋਈ ਸੀ ਤੇ ਫਿਰ ਡੀਐਮਸੀ ਤੱਕ ਲੈ ਗਏ ਸੀ। ਉੱਥੇ ਉਹਦੀ ਅੱਜ ਸਵੇਰੇ ਡੈਥ ਹੋ ਗਈ।
ਮੈਮ, ਕੀ ਖਾਧਾ ਕੁਛ, ਕਿਹੜੀ ਪੋਇਜ਼ਨਿੰਗ ਹੈ?
ਸੈਲਫੋਸ।
Okay, thank you.